ਤੇ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੋਰਿੰਡਾ ਸ਼ਹਿਰ ਦੀ ਕੁੜੀ ਜਸਪ੍ਰੀਤ ਕੌਰ, ਜਿਹਨੇ ਕਿ ਪਹਿਲੀ ਅਟੈਂਪਟ ਦੇ ਵਿੱਚ ਆਈਏਐਸ ਕਲੀਅਰ ਕੀਤਾ ਹੈ, ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਨੇ ਇਹ ਸਾਡਾ ਮਾਣ ਵਧਾਇਆ ਪੂਰੇ ਇਲਾਕੇ ਦਾ ਹੀ, ਸਾਡੇ ਸ਼ਹਿਰ ਦਾ ਵੀ, ਆਪਣੇ ਪਰਿਵਾਰ ਦਾ ਤੇ ਆਪਣੇ ਮਾਤਾ ਪਿਤਾ ਦਾ। ਤੇ ਇੱਕ ਬੜੀ ਉਪਲਬਧੀ ਜਿਹੜੀ ਕੀਤੀ ਹੈ ਕਿ ਪਹਿਲੀ ਅਟੈਂਪਟ ਦੇ ਵਿੱਚ, ਹਾਲਾਂਕਿ ਪਹਿਲਾਂ ਡਾਕਟਰ ਤੇਈ ਦੇ ਵਿੱਚ ਇਹਨੇ ਡਾਕਟਰੀ ਕੀਤੀ ਹੈ, ਪਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤਿਆਰੀ ਕਰਕੇ ਇਸ ਨੇ ਆਈਏਐਸ ਨੂੰ ਪਹਿਲੀ ਅਟੈਂਪਟ ਦੇ ਵਿੱਚ ਕਲੀਅਰ ਕੀਤਾ। ਸੋ ਮੈਂ ਅੱਜ ਇਸ ਕੁੜੀ ਨੂੰ ਮੁਬਾਰਕਬਾਦ ਦੇਣ ਆਇਆ ਤੇ ਮੈਨੂੰ ਆਪ ਨੂੰ, ਸਾਡੇ ਸਾਰੇ ਇਲਾਕੇ ਨੂੰ ਬਹੁਤ ਖੁਸ਼ੀ ਹੈ ਕਿ ਇਸ ਨੇ ਇਹ ਇੱਕ ਵੱਡੀ ਉਪਲਬਧੀ ਕੀਤੀ ਹੈ। ਇਸ ਤੋਂ ਪਹਿਲਾਂ ਇੱਕ ਸਾਡੀ ਹੋਰ ਕੁੜੀ ਨੇ ਅ, ਲਗਭਗ ਅੱਠ ਸਾਲ ਪਹਿਲਾਂ ਆਈਏਐਸ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਇਹ ਇਕਲੌਤੀ ਕੁੜੀ ਹੈ ਜਿਹਨੇ ਇਹ ਐਡੀ ਬੜਾ ਅਚੀਵਮੈਂਟ ਕਰੀ ਹੈ ਤੇ ਇਸ ਦੀ ਸਾਨੂੰ ਬਹੁਤ ਖੁਸ਼ੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਪਰਿਵਾਰ ਨੂੰ। ਦੱਸਿਆ ਕਿ ਸਾਨੂੰ ਬਹੁਤ ਖੁਸ਼ੀ ਹੈ ਔਰ ਮੈਂ ਖੁਸ਼ੀ ਕਰਕੇ ਹੀ ਘਰ ਦੇ ਵਿੱਚ ਪਰਿਵਾਰ ਨੂੰ ਵੀ ਆ ਕੇ ਖੁਸ਼ੀ ਦੀ ਵਧਾਈ ਦੇਣ ਆਇਆ। ਧੰਨਵਾਦ।
ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਸਰ ਨੇ ਆਪਣੇ ਇੰਪੋਰਟੈਂਟ ਟਾਈਮ 'ਚੋਂ ਅਹ ਮੈਨੂੰ ਕੁਝ ਟਾਈਮ ਦਿੱਤਾ ਤੇ ਮੈਨੂੰ ਇਹ ਲੱਗ ਰਿਹਾ ਕਿ ਮੇਰੀ ਜਿਹੜੀ ਅਚੀਵਮੈਂਟ ਹੈ ਰੈਕਗਨਾਈਜ਼ ਹੋਈ ਹੈ। ਸਰ ਮੈਨੂੰ ਬਹੁਤ ਖੁਸ਼ੀ ਹੈ ਤੇ ਇਸ ਚੀਜ਼ ਨਾਲ ਮੈਨੂੰ ਹੋਰ ਮੋਟੀਵੇਸ਼ਨ ਮਿਲੀ ਹੈ ਕਿ ਅੱਗੋਂ ਮੈਂ ਹੋਰ ਮਿਹਨਤ ਕਰਾਂ ਤੇ ਆਪਣੇ ਏਰੀਏ ਦਾ ਨਾਮ ਰੋਸ਼ਨ ਕਰਾਂ।
ਹੁਣ ਪਹਿਲਾਂ ਆਪਾਂ ਦੇ ਦਿੰਦੇ।
ਅੱਜ ਸਨਮਾਨ
ਬੋਲੇ ਸੋ ਨਿਹਾਲ।
ਉਹਨਾਂ ਦਾ ਕੰਮ ਬਹੁਤ ਬਹੁਤ ਮੁਬਾਰਕ।
ਸਤਿ ਸ੍ਰੀ ਅਕਾਲ।
ਅ, ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਹਲਕੇ ਤੋਂ ਅ, ਸਾਡੀ ਬੇਟੀ ਜਸਪ੍ਰੀਤ ਕੌਰ ਔਰ ਇਹਨਾਂ ਦੇ ਅ, ਇਹਨਾਂ ਨੇ ਅੱਠ ਸੌ ਕੁਛ ਰੈਂਕ ਆਪਣਾ ਯੂਪੀਐਸਸੀ ਚ ਆਇਆ ਔਰ ਬਹੁਤ ਵੱਡਾ ਮਾਣ ਜਿਹੜਾ ਸਾਡੇ ਅ, ਜਿੱਥੇ ਪਰਿਵਾਰ ਨੂੰ ਮਿਲਿਆ, ਸਾਡੇ ਹਲਕੇ ਨੂੰ ਮਿਲਿਆ ਔਰ ਪੰਜਾਬ ਦਾ ਇਹਨਾਂ ਨੇ ਨਾਂ ਰੌਸ਼ਨ ਕੀਤਾ। ਸੋ ਮੈਂ ਇਹਨਾਂ ਨੂੰ ਅ, ਔਰ ਇਹਨਾਂ ਦੇ ਫਾਦਰ ਸਾਹਿਬ ਸਰਬਜੀਤ ਸਿੰਘ ਤੇ ਅ, ਇਹਨਾਂ ਦੇ ਮਦਰ ਖੜੇ ਨੇ ਨਾਲ ਕਮਲਜੀਤ ਕੌਰ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਸਮਝਦਾ ਕਿ ਜ਼ਿਆਦਾ ਵਧਾਈ ਜਿਹੜੇ ਇਹਨਾਂ ਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਹੈ, ਕਿਉਂਕਿ ਬੱਚਾ ਬੱਚੇ ਦੀ ਜੋ ਪਰਵਰਿਸ਼ ਹੈ, ਉਹ ਇਹਨਾਂ ਪੇਰੈਂਟਸ ਨੇ ਕੀਤੀ ਹੈ ਔਰ ਇਹਨਾਂ ਨੂੰ ਰਾਈਟ ਟਰੈਕ ਤੇ ਪਾਇਆ ਔਰ ਅੱਗੇ ਇਹਨਾਂ ਨੇ ਮਿਹਨਤ ਕੀਤੀ, ਡਾਕਟਰ ਬਣੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਇਹ ਯੂਪੀਐਸਸੀ ਕ੍ਰੈਕ ਕੀਤਾ ਇਹਨਾਂ ਨੇ, ਬਹੁਤ ਵੱਡੀ ਗੱਲ ਹੈ। ਔਰ ਅੱਗੇ ਲਈ ਵੀ ਮੈਂ ਸ਼ੁਭ ਇੱਛਾਵਾਂ ਦਿੰਦਾ ਔਰ ਆਪਣੇ ਹੋਰ ਜਿੰਨੇ ਵੀ ਸਾਡੇ ਪੰਜਾਬ ਵਾਸੀ ਸੁਣ ਰਹੇ ਨੇ, ਉਹਨਾਂ ਲਈ ਇਹਨਾਂ ਨੇ ਇੱਕ ਮਿਸਾਲ ਜਿਹੜੀ ਕਾਇਮ ਕੀਤੀ ਹੈ। ਸੋ ਮੈਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਅ, ਬੱਚਿਆਂ ਨੂੰ, ਉਹਨਾਂ ਸਾਰਿਆਂ ਨੂੰ ਇਹੀ ਅ, ਜਿਹੜਾ ਬੇਨਤੀ ਕਰਦਾ ਕਿ ਇੱਦਾਂ ਤੁਸੀਂ ਜਿਹੜਾ ਹੈਗਾ, ਜਿਵੇਂ ਸਾਡੀ ਜ- ਬੇਟੀ ਜਸਪ੍ਰੀਤ ਕੌਰ ਨੇ ਮਿਹਨਤ ਕੀਤੀ ਹੈ ਔਰ ਅੱਜ ਜਿਹੜਾ ਇੰਡੀਆ ਦੇ ਟੌਪ ਜਿਹੜਾ ਯੂਪੀਐਸਸੀ ਦਾ ਐਗਜ਼ਾਮ ਇਹਨਾਂ ਨੇ ਕਲੀਅਰ ਕੀਤਾ ਹੈ, ਆਪਾਂ ਸਾਰੇ ਵੀ ਮਿਹਨਤ ਕਰੀਏ ਔਰ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰੀਏ। ਬਹੁਤ ਬਹੁਤ ਮੁਬਾਰਕ। ਤੇ ਅ, ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਉਹਨਾਂ ਨੂੰ ਵੀ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਇਸ ਵਾਰ ਜਿਹੜਾ ਹੈਗਾ ਸੋਲਾਂ ਜਿਹੜੇ ਪੰਜਾਬ ਦੇ ਸਾਡੇ ਬੱਚਿਆਂ ਨੇ ਜਿਹੜਾ ਇਹ ਯੂਪੀਐਸਸੀ ਜਿਹੜਾ ਕਲੀਅਰ ਕੀਤਾ, ਇੱਕ ਬਹੁਤ ਵੱਡੀ ਗੱਲ ਹੈ। ਔਰ ਇਹ ਸਾਰਾ ਕੁਝ ਜੋ ਸਿੱਖਿਆ ਕ੍ਰਾਂਤੀ ਸਾਡੇ ਪੰਜਾਬ 'ਚ ਚੱਲ ਰਹੀ ਹੈ, ਜਿਹਦੇ ਤਹਿਤ ਕਿ ਉੱਨੀ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਇਸ ਵਾਰੀ ਜਿਹੜਾ ਬਜਟ ਉਹਨਾਂ ਨੇ ਰੱਖਿਆ, ਬਹੁਤ ਵੱਡੀ ਗੱਲ ਹੈ। ਔਰ ਹੁਣ ਜਿਹੜਾ ਹੈਗਾ ਸਾਡੇ ਪੰਜਾਬ ਦੇ ਸਾਡੇ ਬੱਚੇ ਵਧੀਆ ਸਕੂਲਾਂ 'ਚ ਇੱਥੋਂ ਪੜ੍ਹ ਕੇ, ਵਧੀਆ ਸਿੱਖਿਆ ਲੈ ਕੇ ਇੱਦਾਂ ਹੀ ਜਿਹੜਾ ਕਾਮਯਾਬੀ ਹਾਸਲ ਕਰਨ।
ਐਮਐਲਏ ਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ। I'm deeply hum humble and full of gratitude ਕਿ ਉਹਨਾਂ ਨੇ ਆਪਣਾ ਇੰਨਾ ਇੰਪੋਰਟੈਂਟ ਟਾਈਮ ਕੱਢ ਕੇ ਅ, ਮੇਰੀ ਜਿਹੜੀ ਅਚੀਵਮੈਂਟ ਹੈ, ਇਹਨੂੰ ਰੈਕਗਨਾਈਜ਼ ਕੀਤਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਹੈ ਕਿ ਮੈਂ ਅੱਗੋਂ ਹੋਰ ਇਸ ਤੋਂ ਵੱਧ ਕੇ ਕੁਝ ਹੋਰ ਅਚੀਵ ਕਰਾਂ ਤੇ ਅ, ਆਪਣੇ ਦੇਸ਼ ਦਾ, ਆਪਣੇ ਏਰੀਏ ਦਾ, ਆਪਣੇ ਪੇਰੈਂਟਸ ਦਾ, ਆਪਣੇ ਸਪੋਰਟਰਸ ਦਾ ਨਾਮ ਰੋਸ਼ਨ।
ਤੁਸੀਂ ਯੂਪੀਐਸਸੀ ਦੀ ਕਿਹੜੇ ਅਟੈਂਪਟ 'ਚ ਕਲੀਅਰ ਕੀਤਾ ਆਪਣਾ?
ਅ, ਇਹ ਮੇਰਾ ਫਸਟ ਅਟੈਂਪਟ ਸੀਗਾ। ਦੋ ਹਜ਼ਾਰ ਚੌਵੀ ਵਿੱਚ ਮੈਂ ਅਪੀਅਰ ਹੋਈ ਸੀ ਤੇ ਅ, ਇਹ ਮੇਰਾ ਫਸਟ ਅਟੈਂਪਟ ਮੇਰੇ।
ਆ ਤੁਸੀਂ ਹੋਰ ਨਾਲ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਇਹ ਕਹੂੰਗੀ ਕਿ ਅ, ਆਪਣੇ ਦੇਸ਼ ਵਿੱਚ ਰਹਿ ਕੇ ਆਪਾਂ ਬਹੁਤ ਕੁਝ ਅਚੀਵ ਕਰ ਸਕਦੇ ਹਾਂ ਤੇ ਆਪਣੇ ਅ, ਆਪਣੇ ਦੇਸ਼ ਲਈ ਅ, ਇੱਥੇ ਰਹਿ ਕੇ ਹੋਰ ਹੋਰਾਂ ਨੂੰ ਮੋਟੀਵੇਟ ਕਰਕੇ ਤੇ ਅ, ਆਪਣੇ ਲੋਕਾਂ ਲਈ ਅ, ਸੇਵਾ ਕਰ ਸਕਦੇ ਹਾਂ।